ਮੈਂ ਕਿਹਾ ਅਸੀਂ ਵੀਡੀਓ ਸ਼ੂਟ ਕਰ ਲਿਆ, ਬਾਪੂ ਜੀ ਨਾਲ ਗੱਲਾਂ ਬਹੁਤ ਕੀਤੀਆਂ ਜੀ।
ਬਹੁਤ ਵਧੀਆ ਕਰਿਆ ਜੀ, ਤੁਹਾਡਾ ਬਹੁਤ ਧੰਨਵਾਦ ਹੈ।
ਹੂੰ। ਹੂੰ।
ਬਾਪੂ ਦੀ ਉਮਰ ਦਾ ਪਤਾ ਲੱਗ ਗਿਆ।
ਹਾਂ, ਕਹਿੰਦੇ ਇੱਕ ਸੌ ਦਸ ਸਾਲ ਦੇ ਜੀ।
ਹੈ ਨਾ? ਹਾਂ ਜੀ ਹਾਂ, ਇੰਨੀ ਉਹ ਅਜੇ ਅ, ਫਿਰ ਵੀ ਠੀਕ ਨੇ।
ਹੈ ਜੀ? ਹੂੰ।
ਬਾਪੂ ਜੀ ਠੀਕ ਨੇ, ਗੋਡੇ ਨਹੀਂ ਦੁਖਦੇ, ਕੋ- ਖਾਣਾ ਦਾਣਾ ਵੀ ਠੀਕ ਹੈ ਬਾਪੂ ਜੀ ਦਾ, ਨਿਗਾਹ ਵੀ ਠੀਕ ਹੈ, ਸਾਰੇ ਘੁੰਮ ਕੇ ਆਉਂਦਾ ਬਾਪੂ ਜੀ।
ਹੂੰ। ਹੂੰ। ਤੁਸੀਂ ਇਹਨਾਂ ਦੇ ਨੂੰਹ ਲੱਗਦੇ?
ਹਾਂਜੀ।
ਹੂੰ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਇੰਦਰ ਕੌਰ।
ਅੱਛਾ, ਤੁਸੀਂ ਗਏ ਹੋਏ ਸੀਗੇ, ਆਪਾਂ ਤਾਂ ਬਹੁਤ ਗੱਲਾਂ ਕੀਤੀਆਂ। ਕੀ ਦਿਖਾਤਾ ਇਹਨਾਂ ਨੇ ਰੱਖਿਆ ਹੋਇਆ ਪਾ ਕੇ?
ਆ ਤਾਂ ਵਧੀਆ ਕਰਿਆ ਜੀ।
ਹਾਂ।
ਇਹ ਤਾਂ ਬਾਪੂ ਜੀ ਸਾਡਾ ਪੋਤੇ ਪੜੋਤੇ ਦੋਤੇ ਪੜਦੋਤੇ ਵੀ ਨੇ।
ਹਾਂ, ਲੈ ਬਹੁਤ ਵਧੀਆ।
ਬੜੇ ਪਰਿਵਾਰ ਆ ਜੀ।
ਔਰ ਅ, ਤੁਹਾਡਾ ਸਾਰਾ ਟੱਬਰ ਉਹ ਤੇ ਭੈਣ ਜੀ ਨੂੰ ਵੀ ਮਿਲੇ ਜੀ, ਇਹ ਪੜਪੋਤ ਨੂੰ ਹੈ ਜੀ ਇਹਨਾਂ ਦੀ। ਹਾਂਜੀ, ਬਹੁਤ ਸੋਹਣਾ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਵਧੀਆ।
ਆ ਤੁਹਾਡੀਆਂ ਗੱਲਾਂ ਰਹਿ ਗਈਆਂ, ਹੁਣ ਦੁਬਾਰਾ ਆਉਣਾ ਪੈਣਾ ਸਾਨੂੰ।
ਆ ਜਿਓ, ਆ ਜਿਓ ਜੀ।
ਹਾਂਜੀ।
ਹਾਂ, ਉਹਨੂੰ ਵੀ ਲੈਣਗੇ ਉਧਰ, ਸਾਡੇ ਨਿਆਣੇ ਬਾਹਰ ਗਏ ਹੋਏ ਆ।
ਅੱਛਾ।
ਪਰਲੇ ਪਾਸੇ ਰਹਿੰਦੇ, ਉਹਨਾਂ ਨੂੰ ਲਿਆ ਕੇ ਪੜੋਤਿਆਂ ਦੀਆਂ ਵੀ ਕਰਾਉਣੀਆਂ ਫੋਟੋ ਇੱਕਣੇ।
ਹੂੰ।
ਨੌ ਮੁੰਡੇ ਸਾਰੇ ਆਉਣਗੇ, ਸਾਰੇ
ਉਹ ਮੁੰਡਾ ਉਧਰ ਜੁਦਾ ਰਹਿੰਦਾ ਹੈ।
ਹੂੰ ਹੂੰ ਨਹੀਂ ਨਹੀਂ, ਠੀਕ ਹੈ।
ਸਾਰਾ।
ਉਹ ਛੋਟਾ ਮੁੰਡਾ ਉਧਰ।
ਟੱਬਰ ਸਾਰਾ ਲਿਆਵਾਂਗੇ ਆਪਾਂ। ਅੱਜ ਤਾਂ ਅਸੀਂ ਐਦਾਂ ਕੀਤਾ ਨਾ, ਅੱਜ ਇੱਕ ਵੀਡੀਓ ਅਸੀਂ ਕਰ ਲਿਆ, ਅੱਜ ਸਾਨੂੰ ਦੱਸ ਪਾਈ ਕਿਸੇ ਨੇ, ਅਸੀਂ ਇਹਨਾਂ ਨੂੰ ਦੱਸਿਆ ਨਹੀਂ, ਐਦਾਂ ਹੀ ਆ ਗਏ। ਹਾਂਜੀ, ਗੱਲਾਂ ਗੁੱਲਾਂ ਕਰ ਲੀਆਂ ਖਾਸੀਆਂ, ਪਰ ਗੱਲਾਂ ਤਾਂ ਮੁੱਕਦੀਆਂ ਹੀ ਨਹੀਂ।
ਮੈਂ ਕਹਿੰਦੀ ਆਪਾਂ ਮੁੱਕ ਜੂਗੇ।
ਹਾਂ, ਗੱਲਾਂ ਨਹੀਂ ਮੁੱਕਣੀਆਂ। ਅੱਛਾ, ਹੁਣ ਸਾਰਾ ਟੱਬਰ ਇਕੱਠਾ ਕਰ ਲੈਣਾ ਤੁਸੀਂ ਇੱਕ ਦਿਨ ਜੀ।
ਕਰਨਾ ਜੀ ਕਰਨਾ।
ਹਾਂਜੀ, ਸਾਰਿਆਂ ਨੂੰ, ਕੋਈ ਰਹਿ ਨਾ ਜਾਵੇ ਬਸ।
ਸਾਡੇ ਮਨ 'ਚ ਹੈਗਾ ਤਾਂ ਆ ਕੁਦਰਤੀ ਸਤਿਗੁਰ ਨੇ
ਹਾਂ।
ਉਧਰੋਂ ਬੁਲਾ ਲਾਂਗੇ।
ਹਾਂ।
ਜਾਣੀ ਸਾਡੇ ਬਾਪੂ ਜੀ ਪਾਠ ਪੁੱਠ ਵੀ ਬਹੁਤ ਕਰਦੇ ਨੇ।
ਹਾਂ ਹਾਂ।
ਗੁਰਦੁਆਰੇ ਸਾਹਿਬ ਜਾਂਦੇ ਆ।
ਹੂੰ।
ਬਈ ਬਹੁਤ ਆਪਣੇ ਸਿਹਤ ਤੇ ਠੀਕ ਨੇ।
ਹੂੰ, ਨਹੀਂ ਠੀਕ ਹੈ।
ਹਾਂ, ਅਸੀਂ ਕਹਿੰਦੇ ਵੀ ਐਡਾ ਪਰਿਵਾਰ ਆ, ਖੜਾਏਂਗੇ ਸਾਰਿਆਂ ਨੂੰ।
ਹੂੰ।
ਬਈ ਪੜਤੋ ਪੜੋਤੇ ਪੋਤੇ ਪੋਤ ਨੌਹਾਂ ਸਾਰਿਆਂ ਦੀਆਂ ਫੋਟੋ ਬਣਾਉਣੀਆਂ।
ਹੂੰ। ਲਓ ਜੀ, ਇੱਕ ਵੀਡੀਓ ਹੁਣ ਹੋਰ ਬਣੂਗਾ ਜੀ, ਬਿਲਕੁਲ ਬਣੂਗਾ ਜੀ, ਜਲਦੀ ਸਾਰਾ ਟੱਬਰ ਹੀ ਇਕੱਠਾ ਹੋਊਗਾ। ਅੱਜ ਦੀ ਅ, ਗੁਸਤਾਖੀ ਇਹ ਹੋਈ ਕਿ ਅਸੀਂ ਅ, ਪੁੱਛਦੇ ਪੁਛਾਉਂਦੇ ਪਹੁੰਚ ਗਏ ਜੀ, ਪਰ ਇੱਕ ਵੀਡੀਓ ਹੁਣ ਬਣੂਗਾ ਜੀ।
ਬਣਾਉਣੀ ਹੈ ਜੀ।
ਹਾਂ, ਬਾਪੂ ਜੀ ਦੀ ਨੂੰਹ ਦੀ ਫਰਮਾਇਸ਼ ਤੇ ਬਣੂਗਾ। ਬੀਬੀ ਮਹਿੰਦਰ ਕੌਰ ਇਹਨਾਂ ਦਾ ਨਾਂ ਹੈ ਜੀ, ਕਹਿੰਦੇ ਸਾਰਾ ਟੱਬਰ ਇਕੱਠਾ ਕਰਨਾ ਜੀ।
ਮੁੰਡਾ ਉਧਰ ਉਧਰ ਰਹਿੰਦਾ ਸਾਡਾ।
ਬਾਪੂ ਜੀ ਦੇ ਜਿਹੜੇ ਪੜੋਤੇ ਨੇ ਛੋਟੇ ਛੋਟੇ ਨਿੰਨੇ ਨਿੰਨੇ, ਉਹਨਾਂ ਦਾ ਵੀ ਤੁਹਾਨੂੰ ਪਤਾ ਲੱਗੂਗਾ।
ਹਾਂ। ਹੂੰ।
ਹੂੰ, ਪੜ੍ਹ ਪਾਈਗੀ ਜੀ।
ਬਿਲਕੁਲ ਜੀ।
ਪੜ੍ਹ ਪਾਈਗੀ, ਹੁਣ ਇਹ ਜ਼ਰੂਰੀ ਕੰਮ ਆ।
ਜ਼ਰੂਰੀ ਕੰਮ ਹੈ ਇਹ, ਆਹੀ ਜ਼ਰੂਰੀ ਕੰਮ ਕਰਦੇ ਆ ਜੀ। ਵੀਡੀਓ ਬੜੀ ਜਲਦੀ ਆਊਗਾ ਜੀ, ਬਹੁਤ ਜ਼ਬਰਦਸਤ ਹੈ। YouTube ਤੇ ਵੀ ਚੱਲ ਜਾਇਆ ਕਰੋ ਬਈ, YouTube ਤੇ ਪੂਰਾ ਵੀਡੀਓ ਹੁੰਦਾ ਹੈ। ਕਈ ਵਾਰੀ ਲੋਕ ਕਹਿੰਦੇ ਵੀ ਸਾਡਾ ਵੀਡੀਓ ਰੀਲਾਂ ਦੀਆਂ ਪਾਈ ਜਾਂਦੇ Facebook ਤੇ, ਕਈ ਵਾਰੀ ਛੋਟਾ ਵੀਡੀਓ ਹੁੰਦਾ ਹੈ। YouTube ਤੇ ਵੱਡਾ ਪੂਰਾ ਵੀਡੀਓ ਹੁੰਦਾ ਹੈ। YouTube channel Balle Balle Films and Records subscribe ਕਰ ਲਿਓ, ਥੋੜਾ ਜਿਹਾ ਉਹਨੂੰ ਵੀ ਹੱਲਾਸ਼ੇਰੀ ਦੇ ਦਿਓ ਜੀ। ਬਾਪੂ ਜੀ, ਆਹ ਤਾਂ ਇਹ ਤਾਂ ਬੰਦੇ ਬੜੇ ਕਮਾਲ ਦੇ ਆ ਜੀ, ਤੁਹਾਡੀ ਨੂੰਹ ਰਾਣੀ ਜੀ।
ਹਾਂ ਜੀ ਹਾਂ।
ਹਾਂ ਜੀ, ਆਏ ਤਾਂ ਕਮਾਲ ਕਰਤਾ ਜੀ। ਇਹ ਇਹ ਡਰਦੇ ਆ ਇਹਨਾਂ ਤੇ, ਇਹ ਚੁੱਪ ਚੁੱਪ ਰਹੇ ਇਹ ਹੈ, ਇਹ ਤਾਂ ਚੁੱਪ ਰਹੇ, ਇਹ ਤਾਂ ਇਹਨਾਂ ਨੇ ਵੱਟ ਕੱਢ ਤੇ ਗੱਲਾਂ ਵਾਲੇ।
ਹਾਂ ਜੀ, ਹਾਂ।
ਹੈ ਜੀ,
ਆ ਜਾ।
ਉਹ ਨਾ ਸਾਨੂੰ ਟਾਈਮ ਦਿਓ ਜਿੱਦਾਂ ਤੁਸੀਂ ਆਉਣਾ,
ਹਾਂ, ਨਹੀਂ ਠੀਕ ਹੈ। ਹੂੰ ਹੂੰ
ਆ ਫੇਰ ਇਕੱਠੇ ਕਰ ਲੂੰਗੇ ਜੀ।
ਫਿਰ ਅਸੀਂ ਆਉਣਾ ਸਾਰੇ ਇਕੱਠੇ।
ਹਾਂ, ਆਹ ਤਾਂ ਗੱਲ ਕਰਤੀ ਸਵਾਦ ਵਾਲੀ, ਇਹਨਾਂ ਲਈ ਤਾੜੀਆਂ ਜੀ, ਨੂੰਹ ਰਾਣੀ ਇਹਨਾਂ ਦੀ ਜੀ, ਬਾਪੂ ਜੀ ਦੀ। ਆ ਕਮਾਲ ਕਰਤਾ। ਆਹ ਤਾਂ ਤੁਸੀਂ, ਤੁਹਾਡੀ ਤਾਂ ਲੋੜ ਬਹੁਤ ਸੀਗੀ ਜੀ। ਹੂੰ ਦੇਖੋ ਸਾਰੇ ਜੀ ਬਹੁਤ ਵਧੀਆ, ਹਰੇਕ ਦਾ ਆਪਣਾ ਆਪਣਾ ਸੁਭਾਅ ਹੈ, ਪਰ ਬਾਪੂ ਜੀ ਦੀ ਨੂੰਹ ਹੈ ਜੀ, ਇਹਨਾਂ ਨੇ ਲੈ ਲਈ ਜ਼ਿੰਮੇਵਾਰੀ ਜੀ, ਹੁਣ ਸਾਰਾ ਟੱਬਰ ਕਰ ਦੇਣਾ ਇਕੱਠਾ ਜੀ ਆਪਾਂ ਜੀ।
ਕਰਨਾ ਜੀ ਕਰਨਾ।
ਹਾਂ, ਅੱਛਾ,
ਮੇਰੇ ਮਨ 'ਚ ਹੈ ਗਿਆ ਤਾਂ ਵੀ ਸਾਡੇ ਬਾਪੂ ਜੀ ਬਹੁਤ ਉਮਰ ਪਾ ਗਿਆ, ਵੀ ਅਸੀਂ ਸਾਰੇ ਪਰਿਵਾਰ ਦੀ ਫੋਟੋ ਸਾਡੀ ਜਾਣੀ ਚਾਹੀਦੀ ਹੈ।
ਹੂੰ ਜਾਣੀ ਚਾਹੀਦੀ ਹੈ। ਆਹੀ ਕੰਮ ਕਰਦੇ ਅਸੀਂ, ਫੋਟੋਆਂ ਤਾਰਦੇ।
ਹਾਂ, ਸਾਨੂੰ ਨਹੀਂ ਜੀ ਪਤਾ ਲੱਗਿਆ।
ਹੂੰ ਮੈਂ ਤੁਹਾਨੂੰ ਦੱਸਦਾ, ਸਾਡਾ ਚੈਨਲ ਹੈਗਾ, ਤੁਹਾਨੂੰ ਕਾਰਡ ਦੇ ਕੇ ਜਾਉਂਗੇ ਸੀ, ਤੁਸੀਂ ਦੇਖਿਓ, ਅਸੀਂ ਬਜ਼ੁਰਗਾਂ ਦੀ ਇੰਟਰਵਿਊ ਕਰਦੇ ਆਂ।
ਨਾ ਨਾ, ਸਾਨੂੰ ਕੋਈ ਪਤਾ ਨਹੀਂ।
ਅੱਛਾ।
ਆ ਤੁਹਾਡੇ ਪਿੰਡ ਦੀ ਇੱਕ ਬੇਬੇ ਹੈ, ਕਿਆ ਨਾਂ ਜੀ ਉਹਨਾਂ ਦਾ?
ਮਹਿੰਦਰ ਕੌਰ।
ਬੇਬੇ ਮਹਿੰਦਰ ਕੌਰ, ਉਹਨਾਂ ਦੀ ਇੰਟਰਵਿਊ ਕੀਤੀ ਅਸੀਂ। ਕਿਆ?
ਹਾਂ, ਸੰਤ ਦੀ ਮਾਂ।
ਹਾਂ
ਹਾਂ, ਸੰਤ ਜੀ ਉਹ ਕਹਿੰਦੇ ਉਹਨਾਂ ਦੀ ਮਾਂ, ਉਹ ਬੜੀਆਂ ਘੈਂਟ ਗੱਲਾਂ ਕੀਤੀਆਂ ਉਹਨਾਂ ਨੇ ਵੀ ਜੀ।
ਅੱਛਾ, ਉਹ ਹੈਗੀ ਹੈ ਜੀ, ਹਾਂ ਠੀਕ ਹੈ।
ਆ ਆ ਦੇਖੋ ਇੱਕ ਛੋਟੂ ਜਿਹਾ, ਆ ਆ ਆ ਹੈ ਛੋਟੂ, ਆ ਹੈ ਛੋਟੂ ਹੈ, ਕਿਆ ਨਾਮ ਹੈ ਇਹਦਾ?
ਉਧਰ ਦੇਖ।
ਹੈ ਜੀ?
ਆ ਗਿਆ।
ਹੈ ਜੀ, ਗੁਰਸ਼ਾਨ ਸਿੰਘ ਹੈ ਜੀ। ਹਾਂ, ਇਹ ਬਾਪੂ ਜੀ ਦਾ ਕਿਆ ਲੱਗਦਾ ਇਹ?
ਪੜੋਤਾ।
ਪੜੋਤਾ ਜੀ।
ਪੜੋਤਾ, ਬਾਪੂ ਜੀ ਦਾ ਪੜੋਤਾ। ਬਾਪੂ ਜੀ ਤੁਹਾਡਾ ਪੜੋਤਾ ਇਹ।
ਆ ਗਿਆ, ਆ ਗਿਆ, ਆ ਗਿਆ।
ਆਹ ਦੇਖੋ ਜੀ, ਪਾਇਓ ਕੈਮਰਾ ਦੋਹਾਂ ਤੇ ਜੀ। ਆਹ ਦੇਖੋ ਜਨਰੇਸ਼ਨਸ, ਆਹ ਹੈ ਜਨਰੇਸ਼ਨਸ, ਇਹ ਦੇਖੋ ਕਿੰਨਵੀਂ ਪੀੜ੍ਹੀ ਹੈ ਜੀ। ਹਾਂ, ਕਮਾਲ ਦੀ ਗੱਲ ਹੈ।
ਹਾਂ।
ਹੈ ਜੀ, ਕਿੰਨਵੀਂ ਪੀੜ੍ਹੀ ਬਣ ਗਈ ਜੀ ਇਹ?
ਚੌਥੀ ਚੌਥੀ ਬਣ ਗਈ ਜੀ।
ਚੌਥੀ ਪੰਜਵੀਂ ਪੀੜ੍ਹੀ ਬਣ ਗਈ ਜੀ।
ਹਾਂ ਜੀ।
ਹੂੰ ਚੌਥੀ ਪੰਜਵੀਂ ਪੀੜ੍ਹੀ ਹੈ ਜੀ। ਆ ਦੇਖੋ, ਦੇਖਦਾ ਕੈਮਰੇ 'ਚ ਦੇਖਦਾ ਇਹ। ਉਹ ਇੱਧਰ ਦੇਖ ਬਾਪੂ ਜੀ, ਹੈਂ ਬਾਪੂ ਜੀ, ਹਾਂ। ਲਓ ਜੀ, ਆਹ ਤਾਂ ਕਮਾਲ ਹੈ ਜੀ। ਕਹਿੰਦੇ ਸਾਰਾ ਟੱਬਰ ਇਕੱਠਾ ਕਰਨਾ ਜੀ, ਵੀਡੀਓ ਇੱਕ ਹੋਰ ਆਏਗਾ ਜੀ, ਤਿੰਨ ਚਾਰ ਵੀਡੀਓ ਬਾਪੂ ਜੀ ਦੇ ਆਣਗੇ ਜੀ।